ਮੇਰਾ ਨਾ ਇੱਕ ਦੋਸਤ ਸੀ ਤੇ ਰੱਬ ਨਾ ਕਰੇ ਵੈਸੇ ਕਿਸੇ ਤੇ ਮਾੜਾ ਸਮਾਂ ਆਵੇ, ਪਰ ਜਦੋਂ ਉਹਦੇ ਤੇ ਇੰਨਾ ਕੁ ਗੰਦਾ ਸਮਾਂ ਆ ਚੁੱਕਾ ਸੀ ਕਿ ਉਹਦੇ ਸਾਰੇ ਕੰਮ ਰੁਕੇ ਪਏ ਸੀ, ਤਾਂ ਜਦੋਂ ਆਪਣਾ ਦੁੱਖ ਬਿਆਨ ਕਰਦਾ ਸੀ, ਆਪਣਾ ਦਰਦ ਦੱਸਦਾ ਸੀ ਮੈਨੂੰ, ਤਾਂ ਸੱਚੀ ਦੋਸਤੀ ਸੀ, ਮੈਂ ਕਦੇ ਵੀ ਉਹਦਾ ਮਜ਼ਾਕ ਨਹੀਂ ਬਣਾਇਆ। ਆਪਾਂ ਤਾਂ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕੀਤੀ ਕਿ ਪਰਮਾਤਮਾ ਉਹਦੇ ਸਾਰੇ ਕੰਮ ਸਵਾਰੇ, ਜਿਹੜੇ ਕੰਮ ਰੁਕੇ ਪਏ ਆ ਉਹ ਵੀ ਪੂਰੇ ਹੋ ਜਾਣ। ਬੜਾ ਹੌਸਲਾ ਦੇਈਦਾ ਸੀ, ਕਦੇ ਟੁੱਟਣ ਨਹੀਂ ਦਿੱਤਾ ਉਹਨੂੰ, ਕਿਉਂਕਿ ਮੈਂ ਸਮਝਦਾ ਕਿ ਜਦੋਂ ਕੋਈ ਤੁਹਾਨੂੰ ਆਪਣਾ ਦਰਦ ਦੱਸਦਾ ਨਾ, ਤਾਂ ਬੜੀਆਂ ਉਮੀਦਾਂ ਲਿਆ ਕੇ ਦੱਸਦਾ ਜੇ। ਉਹ ਤੁਹਾਡੇ ਤੇ ਰੱਬ ਜਿੰਨਾ ਭਰੋਸਾ ਕਰ ਲੈਂਦਾ ਕਿ ਮੈਂ ਇਹਦੇ ਅੱਗੇ ਆਪਣਾ ਸਭ ਕੁਝ ਫੋਲ ਸਕਦਾ। ਤੇ ਇੱਕ ਸਮਾਂ ਐਸਾ ਵੀ ਆਇਆ ਜਦੋਂ ਮੇਰੇ ਤੇ ਵੀ ਬਹੁਤ ਮੁਸ਼ਕਲ ਸਮਾਂ ਸੀ। ਕਿਸੇ ਹੋਰ ਨੂੰ ਤਾਂ ਮੈਂ ਦੱਸਿਆ ਨਹੀਂ, ਪਰ ਮੈਂ ਆਪਣੇ ਐਸੇ ਦੋਸਤ ਨੂੰ ਦੱਸਣਾ ਜ਼ਰੂਰੀ ਸਮਝਿਆ। ਕਰ ਤਾਂ ਦੇਖੋ ਕੋਈ ਕੁਝ ਨਹੀਂ ਸਕਦਾ, ਕੋਈ ਕਿਸੇ ਦੀ ਝੋਲੀ 'ਚੋਂ ਦੁੱਖ ਲੈ ਨਹੀਂ ਸਕਦਾ, ਪਰ ਠੀਕ ਹੈ ਕਿ ਸਹਾਰਾ ਹੀ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ। ਪਰ ਇਹ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਮਝੀ ਕਿ ਜਦੋਂ ਮੈਂ ਉਹਨੂੰ ਆਪਣਾ ਦੁੱਖ ਦੱਸਿਆ, ਜਦੋਂ ਮੈਂ ਉਹਨੂੰ ਆਪਣੀ ਮੁਸ਼ਕਲਾਂ ਦੱਸੀਆਂ, ਤਾਂ ਉਹਨੇ ਸਿਰਫ ਮੇਰਾ ਮਜ਼ਾਕ ਬਣਾਇਆ, ਇੱਕ ਤਮਾਸ਼ਾ ਜਿਹਾ ਬਣਾਇਆ ਉਹਨੇ ਮੇਰਾ। ਠੀਕ ਹੈ, ਸਮਾਂ ਸੀ, ਸਮਾਂ ਤਾਂ ਗੁਜ਼ਰ ਹੀ ਗਿਆ, ਪਰ ਉਦੋਂ ਤੋਂ ਇੱਕ ਗੱਲ ਪੱਕੀ ਕਰ ਲਈ ਸੀ ਮਨ 'ਚ ਕਿ ਆਪਣਾ ਦੁੱਖ ਬਾਬਾ ਦੀਪ ਸਿੰਘ ਤੋਂ ਬਿਨਾਂ ਕਿਸੇ ਨੂੰ ਨਹੀਂ ਦੱਸਣਾ। ਤੁਹਾਡੇ ਮਾਂ-ਪਿਓ ਤੋਂ ਬਿਨਾਂ ਤੁਹਾਡੀ ਫਿਕਰ ਕਿਸੇ ਨੂੰ ਨਹੀਂ ਹੈਗੀ। ਇਹ ਬੜਾ ਕੌੜਾ ਸੱਚ ਆ ਅੱਜ ਦੇ ਜ਼ਮਾਨੇ ਦਾ। ਕਿਸੇ ਅੱਗੇ ਜਾ ਕੇ ਆਪਣੇ ਜ਼ਖਮ ਰੱਖ ਦੋਗੇ ਨਾ, ਤੇ ਮਜ਼ਾਕ ਆਪਣਾ ਹੀ ਉੱਡੇਗਾ। ਪਰ ਮੈਂ ਤਾਂ ਇਹੋ ਹੀ ਕਹਾਂਗਾ ਕਿ ਮਰਨ ਦੇ ਕੰਢੇ ਪੈ ਚੁੱਕਾ ਸੀ, ਬਾਬਾ ਦੀਪ ਸਿੰਘ ਨੇ ਮੈਨੂੰ ਉੱਥੋਂ ਹੀ ਬਚਾ ਲਿਆ। ਬੜੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ।